ਖੇਤੀਬਾੜੀ ਵਿੱਚ ਫਸਲ ਵਿਭਿੰਨਤਾ ਦੀ ਬੜੀ ਅਹਿਮ ਭੂਮਿਕਾ ਹੈ। ਪੰਜਾਬ ਦੇ ਬਹੁਤ ਸਾਰੇ ਕਿਸਾਨ ਹੁਣ ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਪੂਰੀ ਤਰ੍ਹਾਂ ਬਾਹਰ ਆ ਚੁੱਕੇ ਨੇ। ਕਿਸਾਨਾਂ ਵੱਲੋਂ ਵਪਾਰਕ ਪੱਧਰ ਤੇ ਸਬਜ਼ੀਆਂ, ਬਾਗਬਾਨੀ, ਤੇਲ ਬੀਜ ਫਸਲਾਂ, ਦਾਲਾਂ ਆਦਿ ਦੀ ਕਾਸ਼ਤ ਕਰਕੇ ਆਪਣੀ ਆਮਦਨ ਵਿੱਚ ਵਾਧਾ ਕੀਤਾ ਜਾ ਰਿਹਾ ਹੈ।
ਮੈਂ ਕਸ਼ਮੀਰ ਗਾਦੜੀ, ਕਿਸਾਨ, ਪਿੰਡ ਜੱਲੋਵਾਲ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹਾਂ। ਅਸੀਂ ਕੋਈ 125 ਕਿੱਲੇ ਦੀ ਖੇਤੀ ਕਰਦੇ ਹਾਂ ਜੀ। ਅਸੀਂ ਉਹਦੇ ਵਿੱਚ ਗੰਨਾ ਲਾ ਰਹੇ ਹਾਂ, ਆਲੂ ਆ, ਕਣਕ ਆ, ਝੋਨਾ ਲਾ ਰਹੇ ਹਾਂ ਕੋਈ 50-60 ਕਿੱਲੇ, 60 ਕਿੱਲੇ। ਆਲੂ ਜਿਹੜਾ ਉਹ ਲੱਗ ਰਿਹਾ ਜੀ, ਅਕਤੂਬਰ 'ਚ ਲੁਆਈ ਕਰਦੇ ਹਾਂ ਉਹਦੀ ਅਸੀਂ, ਜਾਣੀ ਕਿ ਜਿਹੜੀ ਪੱਕੀ ਪਟਾਈ ਆ ਉਹ ਜਨਵਰੀ ਜਾਂ ਫਰਵਰੀ ਦੇ ਵਿੱਚ ਅਸੀਂ ਉਹਦੀ ਪਟਾਈ ਕਰ ਰਹੇ ਹਾਂ, ਜਨਵਰੀ ਫਰਵਰੀ 'ਚ, ਲੋਹੜੀ ਤੋਂ ਬਾਅਦ। ਗੰਨਾ ਅਸੀਂ ਲਾ ਰਹੇ ਹਾਂ ਜੀ ਮਾਰਚ ਵਿੱਚ, ਫਰਵਰੀ ਮਾਰਚ 'ਚ ਉਹਦੀ ਬੁਆਈ ਕਰਦੇ ਹਾਂ। ਉਹਦੀ ਕਟਾਈ ਜਿਹੜੀ ਆ ਜੀ ਨਵੰਬਰ ਦੇ ਅਖੀਰ ਜਦੋਂ ਮਿੱਲਾਂ ਚੱਲਦੀਆਂ ਉਦੋਂ ਹੁੰਦੀ ਆ, ਨਵੰਬਰ ਦਸੰਬਰ। ਉਹਦੀ ਜਿੱਦਾਂ ਵਧੀਆ ਪੈਦਾਵਾਰ ਹੋ ਰਹੀ ਆ ਜੀ, ਬਹੁਤ ਵਧੀਆ ਸਾਨੂੰ ਗੰਨੇ 'ਚੋਂ ਵੀ ਠੀਕ ਢੰਗ ਨਾਲ ਪ੍ਰੋਫਿਟ ਹੋ ਰਿਹਾ ਜੇ ਪੂਰਾ ਮੰਨ ਲਓ ਉਹਦਾ ਝਾੜ ਵਧੀਆ ਤਰੀਕੇ ਨਾਲ ਲਿਆ ਜਾਵੇ ਤਾਂ। ਕਣਕ ਦੀ ਬੁਆਈ ਸਰ ਅਸੀਂ ਕਰਦੇ ਹਾਂ ਜੀ ਨਵੰਬਰ ਵਿੱਚ, ਉਹਦਾ ਅਸੀਂ 40 ਕਿੱਲੋ ਸੀਡ ਪਾ ਰਹੇ ਹਾਂ। 40 ਕਿੱਲੋ ਤੋਂ ਵੱਧ ਸੀਡ ਨਹੀਂ ਪਾਉਣਾ ਚਾਹੀਦਾ, ਉਸ ਤੋਂ ਵੱਧ ਉਹਦਾ ਜੇ 40 ਕਿੱਲੋ ਪਾ ਕੇ ਦੇਖਦੇ ਹਾਂ ਤਾਂ ਉਹਦਾ ਵਧੀਆ ਝਾੜ ਨਿਕਲਦਾ ਹੈ ਜੀ। ਝੋਨੇ ਦੀ ਜਿਹੜੀ ਬਿਜਾਈ ਆ ਜੀ, ਝੋਨੇ ਦਾ ਜਿਹੜੀ ਫਸਲ ਸੀਗੀ ਬਹੁਤ ਵਧੀਆ ਰਹੀ ਆ। ਉਹਦਾ ਮੰਨ ਲਓ ਮੈਕਸੀਮਮ ਜਿਹੜਾ ਹੈਗਾ ਆ 22-23 ਕੁਆਂਟਲ ਝਾੜ ਮੈਕਸੀਮਮ ਜਿਹੜਾ 22-23 ਕੁਆਂਟਲ ਨਿਕਲਦਾ ਹੈਗਾ ਜੀ। ਪਰਾਲੀ ਦੀ ਅਸੀਂ ਸਾਂਭ ਜਿਹੜੀ ਆ ਜੀ, ਉਹ ਜਿੱਦਾਂ ਹੁਣ ਮੰਨ ਲਓ ਸੰਦ ਮਿਲਦੇ ਆ ਜੀ, ਕਹਿ ਸਕਦੇ ਆ ਜਿੱਦਾਂ ਸੁਪਰ ਸੀਡਰ ਹੋਇਆ, ਉਹਦੇ ਨਾਲ ਅਸੀਂ ਕੀਤੀ ਆ ਜੀ ਬਿਜਾਈ ਜਿਹੜੀ ਕਣਕ ਦੀ, ਬਹੁਤ ਵਧੀਆ ਬਿਜਾਈ ਹੋਈ ਆ ਉਹਦੀ, ਬਹੁਤ ਵਧੀਆ ਉਹਦੀ ਫਸਲ ਆ ਇਸ ਟਾਈਮ ਜਿਹੜੀ ਆ। ਅਸੀਂ ਸਰ ਉਹ ਸਬਸਿਡੀ ਦੇ ਮੰਨ ਲਓ ਜਿੱਦਾਂ ਮਲਚਰ ਲਿਆ, ਪਲੋ ਲਿਆ, ਇਹਨਾਂ ਚੀਜ਼ਾਂ ਦੇ ਨਾਲ ਅਸੀਂ ਆਲੂਆਂ ਨੂੰ ਵੀ ਜਿਹੜਾ ਅਸੀਂ ਪਹਿਲਾਂ ਪਲੋ ਮਲਚਰ ਨਾ ਕਰਕੇ ਮੁੜ ਕੇ ਪਲੋ ਕੀਤਾ ਆ, ਅੱਗ ਨਹੀਂ ਲਗਾਈ ਸਾਰਾ ਐਤਕੀ ਕਿਤੇ ਵੀ। ਸੁਪਰ ਸੀਡਰ ਪਹਿਲਾਂ ਕਣਕ ਜਿਹੜੀ ਬਿਜਾਈ ਕੀਤੀ ਸੁਪਰ ਸੀਡਰ ਨਾਲ ਕੀਤੀ ਹੈਗੀ ਆ। ਆਲੂਆਂ ਦੀ ਬਿਜਾਈ ਜਿਹੜੀ ਅਸੀਂ ਕੀਤੀ ਹੈਗੀ ਆ ਜੀ, ਪਹਿਲਾਂ ਮਲਚਰ ਕੀਤਾ ਹੈਗਾ, ਫਿਰ ਉਹਦੇ 'ਤੇ ਅਸੀਂ ਮਲਚਰ ਕਰਕੇ ਤੇ ਪਲੋ ਦੇ ਨਾਲ ਉਹਨੂੰ ਪਲਟ ਕੇ ਤੇ ਫਿਰ ਅਸੀਂ ਉਹਦੀ ਬੁਆਈ ਕੀਤੀ ਹੈ ਰੂਟਾਵੇਟਰ ਵਗੈਰਾ ਕਰਕੇ, ਫਿਰ ਬਹੁਤ ਵਧੀਆ ਫਸਲ ਆ ਜੀ ਇਸ ਟਾਈਮ ਉਹ ਵੀ। ਜਿਹੜਾ ਪਰਾਲੀ ਦਾ ਹੈਗਾ ਆ, ਉਹ ਥੱਲੇ ਜਦੋਂ ਚਲੇ ਜਾਂਦੀ ਆ ਪਰਾਲੀ, ਮੰਨ ਲਓ ਪਲਟੀ ਹੋ ਜਾਂਦੀ ਆ, ਤੇ ਉਹ ਥੋੜ੍ਹੇ ਸਮੇਂ ਦੇ ਵਿੱਚ ਹੀ ਉਹਦਾ ਰਿਜ਼ਲਟ ਬਹੁਤ ਵਧੀਆ ਨਿਕਲਦਾ ਜੀ, ਵਧੀਆ ਗਲਦੀ ਆ, ਵਧੀਆ ਉਹਦਾ ਢੇਰ ਬਣਦਾ ਹੈਗਾ ਆ।
ਤੇ ਸਾਨੂੰ ਅਗਲੀ ਫਸਲ 'ਤੇ ਜਿਹੜੀ ਆ ਖਾਦ ਘੱਟ ਪਾਉਣ ਦੀ ਲੋੜ ਆ। ਅਸੀਂ ਸਰ ਜਿਹੜੀ ਗੰਨੇ ਦੀ ਬਿਜਾਈ ਕਰ ਰਹੇ ਹਾਂ ਜੀ, 238 ਜਾਂ 85 ਕਿਸਮ ਲਗਾ ਰਹੇ ਹਾਂ। ਅਸੀਂ 2 ਸਾਲ ਤੋਂ ਜਿਹੜੀ ਬਿਜਾਈ ਉਹ ਕੀਤੀ ਆ, ਅਸੀਂ 30 ਇੰਚ 'ਤੇ ਕੀਤੀ ਆ, ਮੰਨ ਲਓ 2.5 ਫੁੱਟ 'ਤੇ ਕਰ ਰਹੇ ਹਾਂ। 2.5 ਫੁੱਟ 'ਤੇ ਜਿਹੜਾ ਉਹਦੀ ਬਿਜਾਈ ਆ ਜੀ, ਅਸੀਂ ਫਰਵਰੀ ਔਰ ਮਾਰਚ ਵਿੱਚ ਬਿਜਾਈ ਕੀਤੀ ਹੈਗੀ ਆ। ਬਹੁਤ ਵਧੀਆ ਫਸਲ ਆ, ਤੁਹਾਡੇ ਸਾਹਮਣੇ ਦੇਖੋ, ਬਹੁਤ ਵਧੀਆ ਖੜੀ ਹੈਗੀ ਆ ਫਸਲ, ਝਾੜ ਵੀ ਅੱਛਾ ਮਿਲ ਰਿਹਾ ਐਤਕੀ। ਅੱਗੇ ਅਸੀਂ 24 'ਤੇ ਲਗਾ ਰਹੇ ਸੀ ਜੀ, 2 ਫੁੱਟ 'ਤੇ, ਉਸ ਨਾਲ ਜਿਹੜਾ ਐਤਕੀ ਝਾੜ ਆ 30 ਇੰਚ ਦਾ ਜਿਹੜਾ ਉਹ ਸਾਨੂੰ ਵਧੀਆ ਮਿਲ ਰਿਹਾ ਜੀ, ਇਹਦੀ ਪੈਦਾਵਾਰ ਵਧੀਆ ਹੋਈ ਆ। ਅਸੀਂ ਇਹਨੂੰ ਸਾਡੇ ਲਾਗੇ ਸ਼ੂਗਰ ਮਿਲ ਪੈਂਦੀ ਆ ਜੀ ਭੋਗਪੁਰ, ਉੱਥੇ ਅਸੀਂ ਇਹਨੂੰ ਸਪਲਾਈ ਕਰਦੇ ਹਾਂ।
ਮੇਰਾ ਨਾਮ ਡਾਕਟਰ ਸੋਹਣ ਸਿੰਘ ਵਾਲੀਆ ਤੇ ਮੈਂ ਪ੍ਰਿੰਸੀਪਲ ਅਗਰਾਨੋਮਿਸਟ ਦੇ ਤੌਰ ਦੇ ਉੱਪਰ School of Organic Farming, Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਆਪਣੀ ਸੇਵਾ ਨਿਭਾ ਰਿਹਾ ਹਾਂ। ਤੇ ਪੰਜਾਬ ਦਾ ਜਿਹੜਾ ਕੁੱਲ ਰਕਬਾ, ਵਾਹੀਯੋਗ ਰਕਬਾ, ਉਹ ਤਕਰੀਬਨ 41,25,000 ਹੈਕਟੇਅਰ ਆ ਤੇ ਇਹਦੇ ਵਿੱਚੋਂ ਪ੍ਰਮੁੱਖ ਤੌਰ ਦੇ ਉੱਪਰ ਸਾਡਾ ਝੋਨਾ ਕਣਕ ਮੁੱਖ ਫਸਲੀ ਚੱਕਰ ਆ, ਜਿਹੜਾ ਕਿ ਤਕਰੀਬਨ 70% ਤੋਂ ਵੱਧ ਏਰੀਏ ਦੇ ਉੱਪਰ ਇਹ ਕਾਸ਼ਤ ਕੀਤਾ ਜਾਂਦਾ। ਤੇ ਇਹ ਆਮ ਤੌਰ ਦੇ ਉੱਪਰ ਸਾਡਾ ਸੈਂਟਰਲ ਪੰਜਾਬ ਦੇ ਵਿੱਚ ਸਾਡਾ ਇਹ ਆਉਂਦਾ, ਅੰਮ੍ਰਿਤਸਰ ਤੋਂ ਲੈ ਕੇ ਸੰਗਰੂਰ ਤੱਕ। ਇਸ ਤੋਂ ਇਲਾਵਾ ਸਾਡਾ ਮੱਕੀ ਕਣਕ ਫਸਲੀ ਚੱਕਰ ਵੀ ਹੈ। ਇਹ ਸਾਡੇ ਜਿਹੜੇ ਨੀਮ ਪਹਾੜੀ ਇਲਾਕੇ ਆ, ਉਹਨਾਂ ਦੇ ਵਿੱਚ ਪ੍ਰਮੁੱਖ ਤੌਰ ਦੇ ਉੱਪਰ ਬੀਜਿਆ ਜਾਂਦਾ। ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਦੱਖਣ ਪੱਛਮੀ ਜ਼ਿਲ੍ਹੇ ਨੇ, ਬਠਿੰਡਾ ਹੋ ਗਿਆ, ਮੁਕਤਸਰ ਹੋ ਗਿਆ, ਮਾਨਸਾ ਹੋ ਗਿਆ, ਇਹਨਾਂ ਦੇ ਵਿੱਚ ਨਰਮਾ ਕਪਾਹ ਤੋਂ ਬਾਅਦ ਕਣਕ ਮੁੱਖ ਫਸਲੀ ਚੱਕਰ ਆ। ਤੇ ਜੇਕਰ ਆਪਾਂ ਥੋੜ੍ਹੀ ਫਸਲੀ ਵਿਭਿੰਨਤਾ ਬਾਰੇ ਗੱਲ ਕਰੀਏ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖੀਏ ਵੀ ਪੰਜਾਬ ਦੇ ਵਿੱਚ ਸਾਉਣੀ ਦੇ ਵਿੱਚ ਝੋਨਾ ਇੱਕ ਮੁੱਖ ਫਸਲ ਆ, ਲੇਕਿਨ ਇਹਦੇ ਵਿੱਚ ਇਹਦੀਆਂ ਕੁਝ ਖਾਮੀਆਂ ਨੇ। ਸਾਡਾ ਪਾਣੀ ਦਾ ਪੱਧਰ ਦਿਨੋਂ ਦਿਨ ਸਾਡਾ ਨੀਵਾਂ ਜਾ ਰਿਹਾ। ਨਾਲ ਦੀ ਨਾਲ ਹੀ ਅਸੀਂ ਇੱਕੋ ਤਰ੍ਹਾਂ ਦੇ ਫਸਲਾਂ ਲਾਉਣ ਕਰਕੇ ਸਾਡੀ ਜਿਹੜੀ ਜ਼ਮੀਨ ਦੇ ਵਿੱਚੋਂ ਜਿਹੜੇ ਸਾਡੇ ਖੁਰਾਕੀ ਤੱਤ ਨੇ, ਉਹ ਵੀ ਸਾਡੇ ਵਿੱਚੋਂ ਆਪਾਂ ਕਹੀਏ ਵੀ ਨਿਊਟ੍ਰੀਐਂਟ ਮਾਈਨਿੰਗ ਹੋ ਰਹੀ ਹੈ। ਸਾਡੇ ਜਿਹੜੇ ਛੋਟੇ ਤੱਤ ਨੇ, ਉਹਨਾਂ ਦੀਆਂ ਜਿਹੜੀਆਂ ਘਾਟ ਦੀਆਂ ਨਿਸ਼ਾਨੀਆਂ ਵੀ ਸਾਡੀਆਂ ਫਸਲਾਂ ਦੇ ਉੱਪਰ ਕਈ ਜਗ੍ਹਾ ਦੇ ਉੱਪਰ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੇ ਇਹਦੇ 'ਚ ਫਿਰ ਸਾਡਾ ਨੁਕਸਾਨ ਕੀ ਆ? ਸਾਡੇ ਜਿਹੜੇ ਜਦੋਂ ਅਸੀਂ ਹੋਰ ਵੀ ਅਸੀਂ ਤੱਤ ਜਿਹੜੇ ਸਾਡੇ ਛੋਟੇ ਤੱਤ ਨੇ, ਜਦੋਂ ਅਸੀਂ ਉਹਨਾਂ ਨੂੰ ਵੀ ਆਪਾਂ ਖੇਤਾਂ ਦੇ ਵਿੱਚ ਪਾਵਾਂਗੇ ਤੇ ਸਾਡੀ ਜਿਹੜੀ ਲਾਗਤ ਮੁੱਲ ਆ ਉਹ ਸਾਡੀ ਘਟਦਾ। ਤੇ ਇੱਕ ਅਸੀਂ ਇਸ ਦੇ ਉਲਟ ਅਸੀਂ ਜਦੋਂ ਆਪਣੇ ਪਰਿਵਾਰ ਦੀ ਸੰਤੁਲਿਤ ਭੋਜਨ ਦੀ ਗੱਲ ਕਰੀਏ ਤੇ ਹਰੇਕ ਜਿਹੜਾ ਸਾਡਾ ਕਿਸਾਨ ਵੀਰ ਆ, ਹਰੇਕ ਕੋਈ ਵੀ ਇਨਸਾਨ ਆ, ਉਹਨੂੰ ਸੰਤੁਲਿਤ ਭੋਜਨ ਦੇ ਵਾਸਤੇ ਅਨਾਜ, ਸਬਜ਼ੀਆਂ, ਦਾਲਾਂ, ਤੇਲ ਬੀਜ ਫਸਲਾਂ, ਇਹ ਸਭ ਉਹਨੂੰ ਇੱਕ ਸੰਤੁਲਿਤ ਮਿਕਦਾਰ ਦੇ ਵਿੱਚ ਚਾਹੀਦਾ। ਤੇ ਇਹਦੇ ਵਿੱਚ ਅਸੀਂ ਇਹ ਦੇਖਿਆ ਵੀ ਜਿਹੜਾ ਆਮ ਸਾਡੇ ਛੋਟੇ ਕਿਸਾਨ ਨੇ, ਜਿਨ੍ਹਾਂ ਦੇ ਕੋਲ ਜ਼ਮੀਨ ਘੱਟ ਆ, ਵੀ ਉਹਨਾਂ ਨੂੰ ਘੱਟੋ ਘੱਟ ਜਿਹੜੀ ਉਹ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਜਿੰਨੀ ਵੀ ਸਾਨੂੰ ਚੀਜ਼ ਦੀ ਲੋੜ ਆ, ਉਹ ਆਪਣੇ ਖੇਤ ਦੇ ਵਿੱਚ ਹੀ ਉਹ ਆਪਣੀ ਪੈਦਾ ਕਰਨ। ਤੇ ਇਹਦੇ 'ਚ ਅਸੀਂ ਯੂਨੀਵਰਸਿਟੀ ਦੇ ਵਿੱਚ ਅਸੀਂ ਕਾਫੀ ਕੰਮ ਕੀਤਾ ਫਸਲੀ ਵਿਭਿੰਨਤਾ ਦੇ ਉੱਪਰ। ਫਸਲੀ ਵਿਭਿੰਨਤਾ ਦਾ ਅਰਥ ਇਹ ਹੈ ਕਿ ਅਸੀਂ ਜਿਹੜੀਆਂ ਮੌਜੂਦਾ ਫਸਲਾਂ ਨੇ ਉਹਨਾਂ ਤੋਂ ਹਟ ਕੇ ਅਸੀਂ ਦੂਜੀਆਂ ਜਦੋਂ ਫਸਲਾਂ ਲਾਉਂਦੇ ਹਾਂ, ਝੋਨਾ ਕਣਕ ਦਾ ਜੇ ਅਸੀਂ ਮੁਕਾਬਲਾ ਕਰੀਏ ਦੂਸਰੀਆਂ ਫਸਲਾਂ ਦੇ ਵਿੱਚ, ਤੇ ਉਹਦੇ 'ਚ ਜਿਹੜਾ ਅਸੀਂ ਇੱਥੇ ਕੰਮ ਕੀਤਾ ਯੂਨੀਵਰਸਿਟੀ ਦੇ ਵਿੱਚ, ਉਹਦੇ 'ਚ ਮੱਕੀ, ਮੱਕੀ ਤੋਂ ਬਾਅਦ ਆਲੂ, ਆਲੂ ਤੋਂ ਬਾਅਦ ਪਿਆਜ਼, ਇਹ ਸਾਡਾ ਜਿਹੜਾ ਫਸਲੀ ਚੱਕਰ ਆ ਕਾਫੀ ਸਾਡਾ ਵਧੀਆ ਮੁਨਾਫੇ ਦੇਣ ਵਾਲਾ ਸਾਡਾ ਫਸਲੀ ਚੱਕਰ ਆ। ਤੇ ਇਹਦੇ 'ਚ ਅਸੀਂ ਜਿਹੜੀ ਮੱਕੀ ਆ, ਮੱਕੀ ਦੀ ਅਸੀਂ ਕੋਈ ਵੀ ਕਿਸਮ ਅਸੀਂ ਲਾ ਸਕਦੇ ਹਾਂ ਜੂਨ ਦੇ ਵਿੱਚ, ਜੂਨ ਦੇ ਪਹਿਲੇ ਪੰਦਰਵਾੜੇ ਚ ਲਾਵਾਂਗੇ। 90-95 ਦਿਨ ਲੈਂਦੀ ਆ ਮੱਕੀ ਪੱਕਣ ਵਾਸਤੇ। ਤੇ ਇਸ ਤੋਂ ਬਾਅਦ ਅਸੀਂ ਆਲੂ ਲਾ ਸਕਦੇ ਹਾਂ। ਆਲੂ ਅਸੀਂ ਇਹਦੀ ਕੱਚੀ ਪਟਾਈ ਕਰਕੇ ਦਸੰਬਰ ਦੇ ਅਖੀਰ ਦੇ ਵਿੱਚ ਜਾਂ ਜਨਵਰੀ ਦੇ ਸ਼ੁਰੂ ਦੇ ਵਿੱਚ, ਉਸ ਤੋਂ ਬਾਅਦ ਅਸੀਂ ਪਿਆਜ਼ਾਂ ਦੀ ਜਿਹੜੀ ਪਨੀਰੀ ਤਿਆਰ ਕੀਤੀ ਹੋਈ ਆ ਪਹਿਲਾਂ, ਉਹਨੂੰ ਅਸੀਂ ਖੇਤ ਦੇ ਵਿੱਚ ਉਹਦੀ ਪਨੀਰੀ ਨੂੰ ਲਾ ਦਿਆਂਗੇ। ਮੁੜ ਕੇ ਫਿਰ ਜਿਹੜੇ ਪਿਆਜ਼ ਨੇ ਇਹ ਸਾਡੇ ਮਈ ਦੇ ਵਿੱਚ ਫਿਰ ਸਾਨੂੰ ਪਿਆਜ਼ ਅਸੀਂ ਪੱਟ ਲਾਂਗੇ। ਤੇ ਇਹਦੇ 'ਚ ਅਸੀਂ ਜੇ ਆਪਾਂ ਥੋੜ੍ਹਾ ਇਹਦੇ 'ਚ ਬਰੀਕੀ ਦੇ ਨਾਲ ਅਸੀਂ ਇਹਦੀ ਘੋਖ ਕਰੀਏ ਤੇ ਝੋਨੇ ਕਣਕ ਦੇ ਮੁਕਾਬਲੇ ਜਿਹੜਾ ਇਹ ਸਾਡਾ ਮੱਕੀ, ਆਲੂ ਤੇ ਪਿਆਜ਼ ਫਸਲੀ ਚੱਕਰ ਆ, ਇਹ ਸਾਡਾ ਤਕਰੀਬਨ 75 ਸੈਂਟੀਮੀਟਰ ਪਾਣੀ ਵੀ ਘੱਟ ਲੈਂਦਾ। ਜੇ ਅਸੀਂ ਝੋਨੇ ਕਣਕ ਦੇ ਨਾਲ ਇਹਦੀ ਆਮਦਨ ਦਾ ਮੁਕਾਬਲਾ ਕਰੀਏ ਤੇ ਤਕਰੀਬਨ ਝੋਨੇ ਕਣਕ ਫਸਲੀ ਚੱਕਰ ਨਾਲੋਂ 2.5 ਗੁਣਾ ਵੱਧ ਇਹਦੇ ਚੋਂ ਅਸੀਂ ਆਮਦਨ ਲੈ ਸਕਦੇ ਹਾਂ।
ਆਲੂ ਜੀ ਅਸੀਂ ਜਿਹੜਾ ਪਹਿਲਾਂ ਕੱਚੀ ਪਟਾਈ ਪੁਖਰਾਜ ਵੈਰਾਈਟੀ ਲਗਾਉਂਦੇ ਹੈਗੇ ਆ, 10-12 ਕਿੱਲੇ ਅਸੀਂ ਕੱਚੀ ਪਟਾਈ ਲਗਾਈ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਹੁਣ ਜੋਤੀ ਵੈਰਾਈਟੀ ਲਗਾਈ ਆ, ਅਸੀਂ ਆਪ ਇਹਦੀ ਬਰੀਡਿੰਗ ਕੀਤੀ ਹੈਗੀ ਆ, ਕਰਵਾਈ ਸੀ ਤੇ ਉਹਦੇ ਨਾਲ ਵਧੀਆ ਝਾੜ ਮਿਲਦਾ ਹੈਗਾ ਜੀ। ਅਸੀਂ ਇਹਨੂੰ ਹੁਣ ਲੋਹੜੀ ਤੋਂ ਬਾਅਦ ਅਸੀਂ ਇਹਦੀ ਪਟਾਈ ਸ਼ੁਰੂ ਕਰਨੀ ਆ ਜੀ। ਜਨਵਰੀ ਦੇ ਅਖੀਰ ਔਰ ਫਰਵਰੀ 'ਚ ਅਸੀਂ ਪਟਾਈ ਕਰਕੇ ਇਸ ਦੀ ਜਗ੍ਹਾ ਜਿਹੜੀ ਆ ਉਹ ਅਸੀਂ ਮੱਕੀ ਲਗਾ ਰਹੇ ਹਾਂ ਮੁੜ ਕੇ, ਜਾਂ ਗੰਨਾ ਲਗਾਉਣਾ ਹੈਗਾ, ਜਿੱਥੇ ਗੰਨੇ ਲਗਾਉਣ ਵਾਲੇ ਖੇਤ ਆ ਉੱਥੇ ਗੰਨੇ ਲਗਾਉਣੇ ਹੈਗੇ, ਜਿੱਥੇ ਮੱਕੀ ਲਗਾਉਣੀ ਆ ਉੱਥੇ ਮੱਕੀ ਲਗਾਉਣੀ ਹੈ ਜੀ। ਸਾਡੀ ਆਪਣੀ ਜਿਹੜੀ ਘਰ ਦੀ 5-6 ਕਿੱਲੇ ਪੈਲੀ ਆ ਜੀ, ਅਸੀਂ ਬਾਕੀ 125 ਕਿੱਲਾ ਠੇਕੇ 'ਤੇ ਕਰ ਰਹੇ ਹਾਂ। ਜੇ ਅਸੀਂ ਇਹਨੂੰ ਰੂਟੀਨ ਬਾਈ ਇੱਕ ਦੂਜੇ ਤੋਂ ਫਸਲ ਤੋਂ ਦੂਸਰੀ ਫਸਲ ਜਲਦੀ ਨਾ ਲਗਾਵਾਂਗੇ ਤੇ ਸਾਨੂੰ ਜਿਹੜਾ ਉਹਦਾ ਫਿਰ ਮੁਨਾਫਾ ਨਹੀਂ ਮਿਲਦਾ, ਘੱਟ ਮਿਲਦਾ ਹੈਗਾ ਜੀ। ਜੇ ਅਸੀਂ ਆਲੂ ਪੱਟ ਕੇ ਮੁੜ ਕੇ ਮੱਕੀ ਲਗਾਵਾਂਗੇ, ਮੱਕੀ ਦੇ ਬਾਅਦ ਫਿਰ ਝੋਨਾ ਲੱਗਦਾ ਹੈਗਾ ਜੀ। ਜੇ ਅਸੀਂ ਇਹਨੂੰ ਰੈਗੂਲਰ ਕਰਕੇ ਇੱਦਾਂ ਨਾ ਕਰਾਂਗੇ ਤੇ ਸਾਨੂੰ ਇਹਦਾ ਮੁੜ ਕੇ ਕੋਈ ਬੈਨੀਫਿਟ ਨਹੀਂ ਫਿਰ ਹੁੰਦਾ ਜੀ। ਆਲੂ ਦੀ ਫਸਲ ਨੂੰ ਜੀ ਸਾਨੂੰ ਕੋਈ ਦਵਾ ਇਸ ਟਾਈਮ ਜਿਹੜੀ ਕੋਈ ਮੰਨ ਲਓ ਤੇਲਾ ਪੈ ਰਿਹਾ ਜਾਂ ਹੋਰ ਕੋਈ ਪੈ ਰਹੀ ਆ ਬਿਮਾਰੀ, ਆਲੂ ਦੀ ਫਸਲ ਨੂੰ ਸਾਨੂੰ ਉਹ ਤੋਂ ਰੋਕਥਾਮ ਕਰਨ ਲਈ ਸਪਰੇਅ ਜ਼ਰੂਰੀ ਆ ਜੀ, ਜਿਵੇਂ ਕਿ M45 ਜ਼ਰੂਰੀ ਹੁੰਦੀ ਆ ਕਰਨੀ, ਉਹਦੇ ਨਾਲ ਸਾਡਾ ਵਧੀਆ ਕੁਆਲਿਟੀ ਬਣਦੀ ਹੈਗੀ ਆ ਜੀ। ਹੁਣ ਇਹਨਾਂ ਜਿਹੜੀ ਫਸਲ ਦਾ ਜੀ ਹੁਣ ਜਿਹੜਾ ਟਾਈਮ ਆ ਥੋੜ੍ਹਾ ਅੱਪ ਹੋ ਗਿਆ ਹੈਗਾ ਆ, ਇਸ ਲਈ ਇਹਨੂੰ ਹੁਣ ਇਸ ਟਾਈਮ ਜਿਹੜੀ ਆ ਇਹਨੂੰ ਕੋਈ ਬਿਮਾਰੀ ਘੱਟ ਆ ਸਕਦੀ ਆ, ਨਹੀਂ ਬਾਹਲੀ ਇਹਦੀ ਹੈਗੀ ਜੀ। ਇਸ ਤੋਂ ਪਹਿਲਾਂ ਸਾਨੂੰ ਮੰਨ ਲਓ ਜਦੋਂ ਠੰਡ ਦਾ ਮੌਸਮ ਸੀ ਉਦੋਂ ਸਾਨੂੰ ਇਹਨੂੰ ਖਾਲਾਂ ਜਿਹੜੀਆਂ ਜਦੋਂ ਮੰਨ ਲਓ ਕੋਰਾ ਪੈਂਦਾ ਹੈਗਾ ਜੀ, ਖਾਲਾਂ ਸਾਨੂੰ ਪਾਣੀ ਨਾਲ ਭਰ ਦੇਣੀਆਂ ਚਾਹੀਦੀਆਂ ਆ, ਕੋਰੇ ਤੋਂ ਜਿਹੜੀ ਰੋਕਥਾਮ ਇਹਦੀ ਹੋ ਸਕਦੀ ਆ। ਮਸ਼ੀਨਰੀ ਦਾ ਯੁੱਗ ਹੈਗਾ ਜੀ, ਮਸ਼ੀਨਰੀ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਆ। ਇਹ ਸਾਨੂੰ ਜਿਹੜੇ ਆ ਇੰਪਲੀਮੈਂਟ ਵਗੈਰਾ ਯੂਜ਼ ਕਰਨੇ ਚਾਹੀਦੇ ਆ, ਲੈਣੇ ਵੀ ਚਾਹੀਦੇ ਸਾਰੇ ਜ਼ਿਮੀਂਦਾਰਾਂ ਭਰਾਵਾਂ ਨੂੰ। ਸਾਡੀ ਇਹੀ ਅਪੀਲ ਆ ਜੀ, ਜਿੱਦਾਂ ਮੰਨ ਲਓ ਅੱਗੇ ਤੋਂ ਕਣਕ ਦੀ ਬਿਜਾਈ ਵੀ ਜਿਹੜੀ ਆ ਉਹ ਜ਼ਿਆਦਾ ਸੁਪਰ ਸੀਡਰ ਦੇ ਨਾਲ ਹੀ ਕੀਤੀ ਜਾਵੇ। ਆਲੂ ਤੋਂ ਬਾਅਦ ਤਾਂ ਜੀ ਹੁਣ ਮੱਕੀ ਦਾ ਸਮਾਂ ਹੈਗਾ ਆ, ਮੱਕੀ ਅਸੀਂ ਲਗਾ ਕੇ ਮੁੜ ਕੇ ਮੱਕੀ ਦੇ ਵੱਢ ਫਿਰ ਝੋਨਾ ਲੱਗਣਾ ਹੈਗਾ ਜੀ। ਜਾਂ ਹੁਣ ਆਲੂਆਂ ਤੋਂ ਬਾਅਦ ਜਿੰਨੇ ਵੀ ਹੈਗੀ ਆ ਗੰਨੇ ਜਿੱਥੇ ਲਗਾਉਣ ਦੇ ਸਾਨੂੰ ਕਿਤੇ ਪਾਣੀ ਦੀ ਦਿੱਕਤ ਆ ਜੀ, ਉੱਥੇ ਅਸੀਂ ਗੰਨਾ ਲਾਉਣਾ ਹੈਗਾ। ਜਿੱਥੇ ਪਾਣੀ ਦੀ ਠੀਕ ਹੈ ਜੀ, ਵਧੀਆ ਤਰੀਕੇ ਨਾਲ ਸਰਦਾ ਹੈਗਾ ਆ, ਉੱਥੇ ਅਸੀਂ ਮੰਨ ਲਓ ਹੁਣ ਮੱਕੀ ਲਗਾ ਕੇ ਤੇ ਬਾਅਦ ਵਿੱਚ ਝੋਨੇ ਲਈ ਰੱਖਣੇ ਹੈਗੀ। ਮੰਡੀਆਂ ਦੀ ਜਿਹੜੀ ਕਾਰਗੁਜ਼ਾਰੀ ਆ ਜੀ, ਜਿੱਦਾਂ ਅਸੀਂ ਹੈਗਾ ਕਣਕ ਤੇ ਝੋਨਾ, ਸਾਡੇ ਲਾਗੇ ਭੋਗਪੁਰ ਛੋਟਾ ਜਿਹਾ ਕਸਬਾ ਪੈਂਦਾ ਹੈਗਾ ਜੀ, ਉੱਥੇ ਅਸੀਂ ਮੰਡੀ ਆ ਉੱਥੇ ਲੈ ਕੇ ਜਾਂਦੇ ਹੈਗੇ ਆ। ਬਹੁਤ ਵਧੀਆ ਕਾਰਗੁਜ਼ਾਰੀ ਆ ਉੱਥੇ ਦੀ। ਆਲੂ ਵਗੈਰਾ ਹੈਗਾ ਆ, ਇਹ ਅਸੀਂ ਜਲੰਧਰ ਸਪਲਾਈ ਕਰਦੇ ਆ ਜੀ, ਮਕਸੂਦਾ ਮੰਡੀ ਜਲੰਧਰ, ਉੱਥੇ ਸਪਲਾਈ ਕਰਦੇ ਆ, ਉੱਥੇ ਵੀ ਬਹੁਤ ਵਧੀਆ ਕਾਰਗੁਜ਼ਾਰੀ ਹੈਗੀ ਆ। ਜਿਹੜੀਆਂ ਬਾਕੀ ਹੋਰ ਛੋਟੀਆਂ ਫਸਲਾਂ ਹੈਗੀਆਂ ਆ, ਜਿੱਦਾਂ ਮੰਨ ਲਓ ਕਣਕ ਹੋ ਗਿਆ, ਮੱਕੀ ਹੋ ਗਈ, ਝੋਨਾ ਹੋ ਗਿਆ, ਇਹ ਜਿੱਦਾਂ ਸਾਡੇ ਹੈਗੀ ਲਾਗੇ ਜੀ ਭੋਗਪੁਰ ਦਾਣਾ ਮੰਡੀ, ਉੱਥੇ ਬਹੁਤ ਵਧੀਆ ਕਾਰਗੁਜ਼ਾਰੀ ਹੈ ਜੀ। ਅਸੀਂ ਸਰ ਜਿੱਦਾਂ ਜੀ ਆਪ ਹੱਥੀਂ ਮਿਹਨਤ ਬਹੁਤ ਕਰ ਰਹੇ ਹਾਂ। ਅਸੀਂ ਜਿੱਦਾਂ ਫੈਮਿਲੀ ਹੈਗੀ, ਅਸੀਂ ਜੁਆਇੰਟ ਫੈਮਿਲੀ ਆ, ਤਿੰਨ ਭਰਾ, ਅਸੀਂ ਇਕੱਠੇ ਰਹਿ ਰਹੇ ਹਾਂ, ਇੱਕ ਦੂਜੇ ਦਾ ਬਹੁਤ ਸਾਨੂੰ ਸਾਥ ਆ। ਅਸੀਂ ਲੇਬਰ ਤੋਂ ਘੱਟ ਕੰਮ ਕਰਾ ਰਹੇ ਹਾਂ ਅਤੇ ਆਪ ਕੰਮ ਹੱਥੀਂ ਜ਼ਿਆਦਾ ਕਰ ਰਹੇ ਹਾਂ। ਕਿਸੇ ਦੀ ਸਾਨੂੰ ਰੀਸ ਨਹੀਂ ਕਰਨੀ ਚਾਹੀਦੀ, ਸਾਨੂੰ ਆਪਣੀ ਥਿਊਰੀ ਵਰਤਣੀ ਚਾਹੀਦੀ ਹੈ ਕਿ ਕਿੱਦਾਂ ਸਾਡਾ ਵਧੀਆ ਖਰਚਾ ਕੰਟਰੋਲ ਹੁੰਦਾ। ਜ਼ਿਆਦਾ ਖਰਚੇ ਕਰਕੇ ਕੋਈ ਜ਼ਿਆਦਾ ਪੈਦਾਵਾਰ ਨਹੀਂ ਲਈ ਜਾ ਸਕਦੀ। ਅੱਜ ਕੱਲ੍ਹ ਤਕਨੀਕੀ ਯੁੱਗ ਹੈਗਾ ਜੀ, ਤਕਨੀਕੀ ਯੁੱਗ ਦੇ ਨਾਲ ਅਸੀਂ ਚੱਲਾਂਗੇ ਤਾਂ ਵਧੀਆ ਰਵਾਂਗੇ, ਖੁਸ਼ ਰਵਾਂਗੇ। ਜੇ ਨਹੀਂ ਤਾਂ ਸਾਨੂੰ ਖਰਚੇ ਜਿਹੜੇ ਜ਼ਿਆਦਾ ਸਾਡੇ ਵੱਧ ਰਹੇ ਆ, ਸਾਨੂੰ ਇਹ ਖਰਚੇ ਨਹੀਂ ਵਧਾਉਣੇ ਚਾਹੀਦੇ।
ਮੇਰਾ ਨਾਮ ਡਾਕਟਰ ਅਮਿਤ ਕੌਲ ਹੈ ਤੇ ਮੈਂ ਫਸਲ ਵਿਗਿਆਨ ਵਿਭਾਗ ਦੇ ਵਿੱਚ ਪਸਾਰ ਮਾਹਿਰ ਦੇ ਵਜੋਂ ਤੈਨਾਤ ਹਾਂ। ਝੋਨੇ ਦੀ ਸਿੱਧੀ ਬਿਜਾਈ, ਉਸ ਤੋਂ ਬਾਅਦ ਆਲੂ, ਆਲੂਆਂ ਤੋਂ ਬਾਅਦ ਜਿਹੜੇ ਜਨਵਰੀ ਦੇ ਆਪਾਂ ਪਹਿਲਾ ਜਿਹੜਾ ਪੰਦਰਵਾੜਾ, ਉਹਦੇ 'ਚ ਆਪਾਂ ਪਿਆਜ਼ਾਂ ਦੀ ਪਨੀਰੀ ਜਿਹੜੀ ਆ ਪੁੱਟ ਕੇ ਆਰਾਮ ਦੇ ਨਾਲ ਲਾ ਸਕਦੇ ਹਾਂ। ਯੂਨੀਵਰਸਿਟੀ ਵੱਲੋਂ ਚੰਗੀਆਂ ਜਿਹੜੀਆਂ ਕਿਸਮਾਂ ਨੇ ਉਹ ਸਿਫਾਰਿਸ਼ ਨੇ। ਇੱਕ ਮਤਲਬ ਕਿੱਲੇ ਦੀ ਜਿਹੜੀ ਪਨੀਰੀ ਹੈ ਉਹ 8 ਕੁ ਮਰਲਿਆਂ ਦੇ ਵਿੱਚੋਂ ਆਰਾਮ ਨਾਲ ਤਿਆਰ ਹੋ ਜਾਂਦੀ ਹੈ ਅਤੇ ਜਨਵਰੀ ਦੇ ਪਹਿਲੇ ਪੰਦਰਵਾੜੇ 'ਚ ਅਸੀਂ ਜਿਹੜੀ ਪਿਆਜ਼ ਨੇ ਉਹਨਾਂ ਦੀ ਆਪਾਂ ਜਿਹੜੀ ਆ ਉਹ ਲਵਾਈ ਕਰਕੇ ਅਤੇ ਚੰਗਾ ਝਾੜ ਲੈ ਕੇ ਅਤੇ ਵਧੀਆ ਆਮਦਨ ਲੈ ਲੈਂਦੇ ਹਾਂ, ਕਿਉਂਕਿ ਇਹ ਵਪਾਰਕ ਫਸਲਾਂ ਜਦੋਂ ਤੱਕ ਅਸੀਂ ਆਪਣੇ ਫਸਲੀ ਚੱਕਰ 'ਚ ਨਹੀਂ ਵਿੱਚ ਪਾਵਾਂਗੇ, ਉਦੋਂ ਤੱਕ ਸਾਡੀ ਆਮਦਨ ਨਹੀਂ ਵਧਣੀ। ਇਹ ਜਿਹੜੀਆਂ ਫਸਲਾਂ ਨੇ ਇਹ ਸਾਨੂੰ ਜਦੋਂ ਮਾਰਕੀਟ ਦੇ ਵਿੱਚ ਰੇਟ ਚੰਗਾ ਮਿਲ ਜਾਂਦਾ, ਉਹਦੇ ਨਾਲ ਸਾਨੂੰ ਆਮਦਨ ਦੇ ਵਿੱਚ ਬਹੁਤ ਵਾਧਾ ਹੁੰਦਾ। ਅਤੇ ਜਿਹੜਾ ਪਾਣੀ ਦੀ ਜੇ ਗੱਲ ਕਰੀਏ ਤਾਂ ਜਿੱਥੇ ਇਹ ਸਾਰੀਆਂ ਜਿਹੜੇ ਫਸਲੀ ਚੱਕਰ ਨੇ ਤਕਰੀਬਨ 15 ਤੋਂ ਲੈ ਕੇ 16 ਜਾਂ 17 ਪਾਣੀ ਲੱਗਦੇ ਨੇ ਪੂਰੇ ਫਸਲੀ ਚੱਕਰ 'ਚ। ਜੇ ਕਣਕ ਝੋਨੇ ਦੇ ਨਾਲ ਕੰਪੇਅਰ ਕਰੀਏ ਤਾਂ ਕਣਕ ਝੋਨੇ ਦੇ ਵਿੱਚ ਪਾਣੀ ਜਿਹੜੇ ਉਹ 26 27 ਤੱਕ ਪਾਣੀ ਲੱਗ ਜਾਂਦੇ ਨੇ ਉਸ ਫਸਲੀ ਚੱਕਰ ਦੇ ਵਿੱਚ। ਪਾਣੀ ਜਿਹੜਾ ਆ ਉਹ ਸਾਨੂੰ ਪਤਾ ਇਹ ਸਰੋਤ ਜਿਹੜਾ ਬਹੁਤ ਹੀ ਸੰਭਾਲਣ ਵਾਲਾ ਆ ਅਤੇ ਇਹ ਗੱਲਾਂ ਵੱਲ ਜ਼ਰੂਰ ਧਿਆਨ ਦਿਓ। ਅਤੇ ਇਹਨਾਂ ਫਸਲਾਂ ਨੂੰ ਜਿਹਦੇ ਵਿੱਚ ਮੂੰਗੀ ਜਾਂ ਦਾਲਾਂ ਵਾਲੀਆਂ ਫਸਲਾਂ ਨੇ, ਇਹਨਾਂ ਫਸਲਾਂ ਨੂੰ ਆਪਾਂ ਔਰਗੈਨਿਕ ਤਰੀਕੇ ਦੇ ਨਾਲ ਵੀ ਕਰ ਸਕਦੇ ਹਾਂ ਅਤੇ ਉਹਦੇ ਨਾਲ ਆਪਾਂ ਵੱਧ ਆਮਦਨ ਹੋਰ ਜ਼ਿਆਦਾ ਲੈ ਸਕਦੇ ਹਾਂ ਕਿ ਸਾਡਾ ਮੁਲਾਂਕਣ ਜਿਹੜਾ ਆ ਉਹਦੇ ਵਿੱਚ ਵਾਧਾ ਹੋ ਜਾਂਦਾ। ਅਤੇ ਇਹਨਾਂ ਗੱਲਾਂ ਨੂੰ ਕਿਸਾਨ ਵੀਰੋ ਜ਼ਰੂਰ ਧਿਆਨ ਰੱਖੋ ਅਤੇ ਮੈਂ ਇਹੀ ਕਹਿਣਾ ਕਿ ਕਣਕ ਝੋਨੇ ਤੋਂ ਇਲਾਵਾ ਜਿਹੜੇ ਦੂਸਰੇ ਫਸਲੀ ਚੱਕਰ ਨੇ ਉਹਨਾਂ ਨੂੰ ਅਪਣਾਓ।
ਫਸਲ ਵਿਭਿੰਨਤਾ ਵਿੱਚ ਅੰਤਰ ਫਸਲਾਂ ਵੀ ਲਗਾਈਆਂ ਜਾ ਸਕਦੀਆਂ ਨੇ, ਜਿਸ ਵਿੱਚ ਇੱਕੋ ਸਮੇਂ ਇੱਕ ਤੋਂ ਜ਼ਿਆਦਾ ਫਸਲਾਂ ਤੋਂ ਉਤਪਾਦਨ ਲਿਆ ਜਾ ਸਕਦਾ ਹੈ ਅਤੇ ਮੁਨਾਫਾ ਵੀ ਦੁੱਗਣਾ ਤੇ ਤਿੱਗਣਾ ਹੁੰਦਾ ਹੈ। ਖਾਸ ਕਰ ਪੰਜਾਬ ਦੇ ਕੁਝ ਨੌਜਵਾਨ ਕਿਸਾਨ ਫਸਲ ਵਿਭਿੰਨਤਾ ਅਤੇ ਅੰਤਰ ਫਸਲਾਂ ਦੀ ਖੇਤੀ ਨੂੰ ਅਪਣਾ ਰਹੇ ਨੇ।
ਅਸੀਂ ਪਹਿਲਾਂ ਜੀ ਇਕੱਲੀ ਕਣਕ ਝੋਨੇ ਦੀ ਖੇਤੀ ਕਰਦੇ ਸੀ, ਫਿਰ ਥੋੜ੍ਹਾ ਜਿਹਾ ਮੰਨ ਲਓ ਜਿੱਦਾਂ ਖਰਚੇ ਸਾਡੇ ਕਹਿ ਲਓ ਵੀ ਠੇਕੇ 'ਤੇ ਜ਼ਮੀਨਾਂ ਕਰਕੇ ਥੋੜ੍ਹੇ ਜਿਹੇ ਨਹੀਂ ਕੰਟਰੋਲ ਸੀਗੇ, ਇਸ ਲਈ ਸਾਨੂੰ ਇਹ ਜਿਹੜੀ ਵਿੱਚ ਆਲੂ ਦੀ ਖੇਤੀ ਦਾ ਹੈਗਾ ਇਹ ਥੋੜ੍ਹਾ ਬਦਲਾਅ ਹੋ ਜਾਂਦਾ ਜੀ ਵਿੱਚ, ਨਾਲੇ ਤਾਂ ਜ਼ਮੀਨ ਨੂੰ ਥੋੜ੍ਹਾ ਵਧੀਆ ਹੋ ਜਾਂਦਾ ਹੈਗਾ ਆ, ਨਾਲੇ ਸਾਨੂੰ ਆਪ ਨੂੰ ਵੀ ਥੋੜ੍ਹਾ ਜਿਹਾ ਵੱਧ ਪ੍ਰੋਫਿਟ ਮਿਲ ਜਾਂਦਾ ਇਹਦੇ ਵਿੱਚ। ਡੇਅਰੀ ਫਾਰਮ ਹੈ ਜੀ ਸਾਡੇ ਕੋਲ, ਅਸੀਂ 3-4 ਗਾਈਆਂ ਵਧੀਆ ਵਧੀਆ ਨਸਲ ਦੀਆਂ, ਵਧੀਆ ਕੁਆਲਿਟੀ ਦੀਆਂ ਰੱਖੀਆਂ ਹੈਗੀਆਂ, 5-6 ਮੱਝਾਂ ਬਹੁਤ ਵਧੀਆ ਕੁਆਲਿਟੀ ਦੀਆਂ ਰੱਖੀਆਂ ਹੈਗੀਆਂ। ਸਾਨੂੰ ਉਹ ਤੋਂ ਵਧੀਆ ਦੁੱਧ ਦੀ ਪੈਦਾਵਾਰ ਹੋ ਰਹੀ ਆ। ਅਸੀਂ ਜਿਹੜਾ ਉਹਨਾਂ ਦਾ ਚਾਰਾ ਵਗੈਰਾ ਆ ਜਾਂ ਹੋਰ ਆ, ਉਹ ਅਸੀਂ ਉਹ ਆਪ ਤਿਆਰ ਕਰਵਾਉਂਦੇ ਹਾਂ। ਖੇਤਾਂ 'ਚ ਚਾਰਾ ਬੀਜਦੇ ਹਾਂ, ਜਿੱਦਾਂ ਮੰਨ ਲਓ ਬਰਸੀਨ ਹੋ ਗਿਆ, ਬਾਕੀ ਜਿਹੜਾ ਉਹਨਾਂ ਦਾ ਅਸੀਂ ਹੈਗਾ ਉਹਨਾਂ ਦੀ ਮੰਨ ਲਓ ਫੀਡ ਵਗੈਰਾ ਹੈਗੀ ਆ, ਉਹ ਅਸੀਂ ਆਪ ਤਿਆਰ ਕਰਵਾਉਂਦੇ ਹੈਗੇ ਆ ਜੀ, ਉਹ ਅਸੀਂ ਬਾਜ਼ਾਰੋਂ ਲੈ ਕੇ ਨਹੀਂ ਪਾਉਂਦੇ। ਸਾਡੇ ਕੋਲ ਖੇਤੀ ਦੇ ਨਾਲ ਜੀ ਇੱਦਾਂ ਵੀ ਅਸੀਂ ਜਿਹੜਾ ਕਿਰਾਏ ਦਾ ਕੰਮ ਵੀ ਕਰਦੇ ਹਾਂ, ਸਾਨੂੰ ਵੀ ਉਹ ਸਹਾਇਕ ਧੰਦਾ ਮੰਨ ਲਓ ਇੱਕ ਸਾਈਡ ਬਿਜ਼ਨਸ ਹੈਗਾ ਸਾਨੂੰ, ਉਹਦੇ ਤੋਂ ਵੀ ਸਾਨੂੰ ਥੋੜ੍ਹਾ ਵਧੀਆ ਮੁਨਾਫਾ ਹੋ ਰਿਹਾ ਹੈਗਾ ਆ। ਅਸੀਂ ਜਿੱਦਾਂ ਕਿਰਾਏ 'ਤੇ ਕੋਈ ਚੀਜ਼ ਹੈਗੀ ਆ, ਮੰਨ ਲਓ ਸੁਪਰ ਸੀਡਰ ਨਾਲ ਜਿੱਦਾਂ ਮੰਨ ਲਓ ਕਣਕ ਬੀਜੀ ਆ ਵਗੈਰਾ, ਇੱਦਾਂ ਅਸੀਂ ਇਹ ਵੀ ਕਿੱਤਾ ਆਪਣਾ ਨਾਲ ਸਾਈਡ ਬਿਜ਼ਨਸ ਥੋੜ੍ਹਾ ਕਰ ਰਹੇ ਹਾਂ। ਸਾਡੇ ਕੋਲ ਹੈਗਾ ਜਿੱਦਾਂ ਪਰਾਲੀ ਸਾਂਭਣ ਲਈ ਮੇਨ ਜਿਹੜਾ ਹੈਗਾ ਜੀ ਪਰਾਲੀ ਸਾਂਭਣ ਲਈ ਹੈਗਾ ਆ ਮਲਚਰ ਵਗੈਰਾ ਹੈਗਾ ਆ, ਉਹ ਝੋਨੇ ਤੋਂ ਬਾਅਦ ਅਸੀਂ ਮਲਚਰ ਮਾਰ ਕੇ ਮੁੜ ਕੇ ਉਹਦੇ 'ਤੇ ਹੈਗਾ ਜੀ ਪਲੋ, ਜਿੱਦਾਂ ਪਰਾਲੀ ਨੂੰ ਪਲਟ ਕੇ ਥੱਲੇ ਦੱਬ ਕੇ ਅਤੇ ਦੂਸਰੀ ਫਸਲ ਜਿਹੜੀ ਆ ਕੋਈ ਵਧੀਆ ਬੀਜੀ ਜਾਂਦੀ ਆ। ਜਿਹੜਾ ਮੇਰਾ ਬ੍ਰਦਰ ਹੈਗਾ ਜੀ, ਉਹ ਸਾਡੇ ਜਿਹੜੇ ਉੱਪਰਲੇ ਸਾਰੇ ਕੰਮ ਆ ਉਹਨਾਂ ਦੇ ਹੈਗੇ ਆ, ਉਹਨੀ ਘਰ ਦਾ ਜੋ ਵੀ ਹੈਗਾ ਜਾਂ ਬਾਹਰ ਖੇਤੀ ਦਾ ਦੇਖਣਾ ਹੈਗਾ। ਮੇਰਾ ਜਿਹੜਾ ਕੰਮ ਹੈਗਾ ਜੀ, ਮੈਂ ਹੈਗਾ ਖੇਤਾਂ ਦੇ ਵਿੱਚ ਕੰਮ ਕਰਨ ਨੂੰ ਜ਼ਿਆਦਾ, ਮੰਨ ਲਓ ਅਸੀਂ ਜਿਹੜਾ ਖੇਤੀ ਦਾ ਕਿੱਤਾ ਜਿਹੜਾ ਉਹ ਜ਼ਿਆਦਾ ਮੈਂ ਬਾਹਰ ਖੇਤਾਂ ਦਾ ਫੀਲਡ ਦਾ ਜਿਹੜਾ ਕੰਮ ਆ ਉਹ ਮੈਂ ਦੇਖਣਾ ਹੈਗਾ ਜੀ। ਜਿਹੜਾ ਬਾਕੀ ਹੋਰ ਆ ਕੋਈ ਮਸ਼ੀਨਰੀ ਦਾ ਜਿੱਦਾਂ, ਉਹ ਮੇਰਾ ਦਾ ਬ੍ਰਦਰ ਹੈਗਾ ਜੀ, ਉਹ ਨਹੀਂ ਸਾਰੇ ਕੰਮ ਜਿਹੜੇ ਇੱਦਾਂ ਦੇ ਉੱਪਰਲੇ ਉਹ ਨਹੀਂ ਕਰਨੇ ਹੈਗੇ। ਆਮ ਸਮੱਸਿਆਵਾਂ ਕਿਸਾਨਾਂ ਨੂੰ ਇਹੀ ਆ ਜੀ ਕਿ ਜਿਹੜਾ ਕਈ ਹੈਗੇ ਕਿਸਾਨ ਕਿ ਮੰਨ ਲਓ ਅਸੀਂ ਲੇਬਰ ਜ਼ਿਆਦਾ ਰੱਖ ਲਈ ਆ, ਕਿ ਬੰਦੇ ਜ਼ਿਆਦਾ ਰੱਖ ਲਏ, ਆਪ ਹੱਥੀਂ ਘੱਟ ਕੰਮ ਕਰਨਾ ਹੈਗਾ, ਜਾਂ ਮੰਨ ਲਓ ਇੱਧਰ ਉੱਧਰ ਥੋੜ੍ਹਾ ਜਾਣ ਦਾ, ਸਾਨੂੰ ਆਪ ਮਿਹਨਤ ਹੱਥੀਂ ਜਿਹੜੀ ਖੇਤਾਂ 'ਚ ਅਸੀਂ ਆਪ ਨਾਲ ਹੋ ਕੇ ਕਰਾਵਾਂਗੇ ਲੇਬਰ ਦੇ ਤਾਂ ਜ਼ਿਆਦਾ ਵਧੀਆ ਆ, ਜੇ ਅਸੀਂ ਨਾਲ ਹੋ ਕੇ ਨਹੀਂ ਕਰਾਉਂਦੇ ਤਾਂ ਨਹੀਂ ਵਧੀਆ ਇੰਨਾ ਹੁੰਦਾ। ਲੋਕਡਾਊਨ ਦੇ ਵਿੱਚ ਥੋੜ੍ਹਾ ਲੇਬਰ ਦੀ ਪ੍ਰੋਬਲਮ ਪੈਂਦੀ ਸੀ, ਮੰਨ ਲਓ ਜਿੱਦਾਂ ਜੀ ਇਕੱਠੇ ਨਹੀਂ ਹੋਣਾ ਜ਼ਿਆਦਾ, ਬਾਕੀ ਉਸੇ ਹਿਸਾਬ ਦੇ ਨਾਲ ਤੇ ਠੀਕ ਰਿਹਾ ਕਿੱਤਾ ਤਾਂ ਵਧੀਆ ਰਿਹਾ ਲੋਕਡਾਊਨ ਦੇ ਵਿੱਚ। ਝੋਨੇ ਦੀ ਬਿਜਾਈ ਜੀ ਅਸੀਂ ਜਿੱਦਾਂ ਲੇਬਰ ਹੈਗੀ ਆ ਬਿਹਾਰ ਦੀ ਸਾਡੇ ਕੋਲ ਆਉਂਦੀ ਹੈਗੀ ਆ ਪੱਕੀ ਪਰਮਾਨੈਂਟ 15-16 ਬੰਦੇ, ਉਹ ਮੰਨ ਲਓ ਅਸੀਂ ਸੀਗੇ ਵੀ 5-7 ਬੰਦੇ ਇੱਕ ਜਗ੍ਹਾ ਲਗਾਏ, ਫਿਰ 5-7 ਬੰਦੇ ਇੱਕ ਜਗ੍ਹਾ ਲਗਾਏ, 2-3 ਜਗ੍ਹਾ ਕਰਕੇ ਇੱਦਾਂ ਅਸੀਂ ਉਹਨਾਂ ਤੋਂ ਕੰਮ ਲੈਂਦੇ ਰਹੇ ਹਾਂ ਜੀ।
ਕੁਝ ਜਿਹੜੇ ਫਸਲੀ ਚੱਕਰ ਨੇ ਉਹ ਅਸੀਂ ਵੱਧ ਪੈਸੇ ਵਾਸਤੇ ਅਸੀਂ ਲੈਂਦੇ ਹਾਂ। ਕੁਝ ਜਿਹੜੇ ਫਸਲੀ ਚੱਕਰ ਨੇ ਸਾਨੂੰ ਸਾਡੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਵੀ ਸਾਨੂੰ ਅਪਣਾਉਣੇ ਚਾਹੀਦੇ ਆ, ਜਿਹਦੇ ਵਿੱਚ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਤੇਲ ਬੀਜ ਦੀ, ਦਾਲਾਂ ਦੀ, ਸਾਡੇ ਪਰਿਵਾਰ ਵਾਸਤੇ ਦਾਲਾਂ ਦੀ ਵੀ ਲੋੜ ਆ, ਤੇਲ ਦੀ ਵੀ ਸਾਨੂੰ ਲੋੜ ਆ। ਉਹਦੇ ਵਾਸਤੇ ਯੂਨੀਵਰਸਿਟੀ ਨੇ ਕਾਫੀ ਕੰਮ ਕੀਤਾ ਅਤੇ ਇਹ ਦੇਖਿਆ ਕਿ ਝੋਨਾ ਜਿਹੜੇ ਲਾਉਂਦੇ ਆ ਕਿਸਾਨ ਵੀਰ ਉਹ ਵੀ, ਜਾਂ ਮੱਕੀ ਲਾਉਂਦੇ ਆ ਉਹ ਵੀ, ਮੱਕੀ ਝੋਨੇ ਤੋਂ ਬਾਅਦ ਉਹ ਗੋਭੀ ਸਰ੍ਹੋਂ ਬੀਜ ਸਕਦੇ ਆ। ਗੋਭੀ ਸਰ੍ਹੋਂ ਯੂਨੀਵਰਸਿਟੀ ਦੀਆਂ ਸਾਡੀਆਂ ਬਹੁਤ ਹੀ ਵਧੀਆ ਵੈਰਾਈਟੀਆਂ ਨੇ, ਕਨੋਲਾ ਟਾਈਪ ਵੈਰਾਈਟੀਆਂ ਨੇ। ਅਸੀਂ 10 ਤੋਂ ਲੈ ਕੇ 30 ਅਕਤੂਬਰ ਤੱਕ ਉਹਨਾਂ ਨੂੰ ਲਾਉਣਾ ਅਤੇ ਇਹ ਜਿਹੜੀਆਂ ਵੈਰਾਈਟੀਆਂ ਨੇ ਇਹ ਮਾਰਚ ਦੇ ਮਹੀਨੇ ਅਖੀਰ, ਮਾਰਚ ਦੇ ਅਖੀਰਲੇ ਹਫਤੇ ਇਹ ਸਾਡਾ ਖੇਤ ਖਾਲੀ ਕਰ ਦਿੰਦੀਆਂ ਨੇ ਅਤੇ ਉਸ ਤੋਂ ਬਾਅਦ ਅਸੀਂ ਤੁਰੰਤ ਜਿਹੜੀ ਸਾਡੀ ਸੱਠੀ ਮੂੰਗੀ ਦੀ ਫਸਲ ਆ ਉਹ ਅਸੀਂ ਆਪਣੇ ਖੇਤ ਦੇ ਵਿੱਚ ਲਾ ਸਕਦੇ ਹਾਂ। ਇਸ ਤਰ੍ਹਾਂ ਜਿਹੜਾ ਇਹ ਫਸਲੀ ਚੱਕਰ ਆ, ਇਹਦੇ ਵਿੱਚ ਸਾਡੀ ਤੇਲ ਬੀਜ ਫਸਲ ਜਿਹੜੀ ਸਾਡੀ ਲੋੜ ਆ ਤੇਲ ਦੀ, ਉਹ ਵੀ ਸਾਡੀ ਆਪਣੇ ਘਰੋਂ ਹੀ ਪੂਰੀ ਹੋ ਗਈ। ਉਸ ਤੋਂ ਬਾਅਦ ਜਿਹੜੀ ਦਾਲਾਂ ਨੇ ਉਹ ਵੀ ਸਾਡੀਆਂ ਆਪਣੇ ਘਰੋਂ ਹੀ ਅਸੀਂ ਪੈਦਾ ਕਰਕੇ ਅਤੇ ਜਿਹੜੀਆਂ ਵਾਧੂ ਨੇ, ਵਾਧੂ ਅਸੀਂ ਸਰਪਲਸ ਅਸੀਂ ਵੇਚ ਸਕਦੇ ਹਾਂ। ਤੋ ਇਸ ਤਰ੍ਹਾਂ ਜਿਹੜੇ ਕਿਸਾਨ ਵੀਰਾਂ ਨੇ ਡੇਅਰੀ ਫਾਰਮਿੰਗ ਦਾ ਕਿੱਤਾ ਅਪਣਾਇਆ ਹੋਇਆ, ਉਹਨਾਂ ਨੂੰ ਹਰੇਕ ਆਪਾਂ ਪਸ਼ੂਆਂ ਨੂੰ ਡੇਅਰੀ ਚਾਰਾ ਤਾਂ ਪਾਉਣਾ ਹੀ ਆ, ਅਤੇ ਉਹਦੇ ਵਿੱਚ ਵੀ ਯੂਨੀਵਰਸਿਟੀ ਨੇ ਕੰਮ ਕੀਤਾ। ਉਹਦੇ 'ਚ ਮੱਕੀ, ਉਸ ਤੋਂ ਬਾਅਦ ਫਿਰ ਅਸੀਂ ਬਰਸੀਮ ਲਾਵਾਂਗੇ ਅਤੇ ਇਹ ਵੀ ਚਾਰਾ ਇਸ ਤਰ੍ਹਾਂ ਅਸੀਂ ਲੈ ਸਕਦੇ ਹਾਂ, ਜਾਂ ਫਿਰ ਤੁਸੀਂ ਮੱਕੀ, ਬਾਜਰਾ, ਫਿਰ ਮੱਕੀ ਦਾ ਫਸਲੀ ਚੱਕਰ ਅਪਣਾ ਸਕਦੇ ਹੋ। ਇਸ ਤੋਂ ਇਲਾਵਾ ਕਿਸਾਨ ਵੀਰਾਂ ਨੂੰ ਮੇਰੀ ਇਹ ਵੀ ਬੇਨਤੀ ਹੈ ਕਿ ਕੁਝ ਜਿਹੜਾ ਆਪਣਾ ਏਰੀਆ ਉਹਦੇ 'ਚ ਨੇਪੀਅਰ ਬਾਜਰਾ ਵੀ ਲਾਓ। ਨੇਪੀਅਰ ਬਾਜਰਾ ਜਿਹੜਾ ਜਦੋਂ ਸਾਡਾ ਬਰਸੀਮ ਸਾਨੂੰ ਪੱਠੇ ਦੇਣਾ ਬੰਦ ਕਰਦਾ, ਉਦੋਂ ਇਹ ਨੇਪੀਅਰ ਬਾਜਰੇ ਦਾ ਕਾਫੀ ਅਸੀਂ ਵਧੀਆ ਸਾਨੂੰ ਚਾਰਾ ਮਿਲ ਜਾਂਦਾ ਅਤੇ ਕਾਫੀ ਜਿਹੜਾ ਵੱਡੀ ਮਿਕਦਾਰ ਦੇ ਵਿੱਚ ਸਾਨੂੰ ਇਹ ਚਾਰਾ ਮਿਲ ਜਾਂਦਾ। ਤੋ ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਵੀ ਸਾਡੀ ਜਿਹੜੀ ਲੋੜ ਹੋਰ ਘਰ ਦੀ ਕੀ ਆ, ਜਿਸ ਤਰ੍ਹਾਂ ਸਾਡੇ ਕੋਲ ਹਲਦੀ ਦੀ ਲੋੜ ਆ, ਥੋੜ੍ਹੀ ਬਹੁਤੀ 2 ਮਰਲੇ 4 ਮਰਲੇ ਹਲਦੀ ਵੀ ਆਪਣੇ ਘਰ ਜੋਗੀ ਜ਼ਰੂਰ ਲਾਓ। ਹਲਦੀ ਅਸੀਂ ਲਾਉਣੀ ਆ ਅਪ੍ਰੈਲ ਦੇ ਵਿੱਚ, ਕਣਕ ਵੱਢਣ ਤੋਂ ਬਾਅਦ ਲਾ ਲਓ ਅਤੇ ਇਹਦੀ ਕੋਈ ਕਿਸਮ ਨਹੀਂ, ਕਿਤੋਂ ਜਿੱਥੋਂ ਤੁਹਾਨੂੰ ਸਸਤੀ ਕਿਤੇ ਹਲਦੀ ਦੀਆਂ ਗੰਢੀਆਂ ਮਿਲਦੀਆਂ ਨੇ ਉਹ ਤੁਸੀਂ ਲੈ ਕੇ ਲਾ ਸਕਦੇ ਹੋ। ਹਾਂ, ਇੱਕ ਹਦਾਇਤ ਜ਼ਰੂਰੀ ਹੈ ਇਹ ਕਿ ਇਹਨੂੰ ਰੂੜੀ ਨੂੰ ਜ਼ਿਆਦਾ ਮੰਨਦੀ ਹੈ, ਇਹ ਰੂੜੀ ਚੰਗੀ ਮਾਤਰਾ ਦੇ ਵਿੱਚ ਆਪਣੇ ਖੇਤ ਦੇ ਵਿੱਚ ਪਾਓ ਅਤੇ ਉਸ ਤੋਂ ਬਾਅਦ ਇਹਨੂੰ ਕੋਈ ਕੀੜਾ ਮਕੌੜਾ ਜਾਂ ਬਿਮਾਰੀ ਖਾਸ ਇਹਨੂੰ ਪੈਂਦੀ ਨਹੀਂ ਹੈਗੀ। ਹਾਂ, ਸਿਰਫ ਇਹ ਜ਼ਰੂਰ ਆ ਵੀ ਇਹਦੇ ਵਿੱਚ ਅਸੀਂ ਜਿਹੜੀ ਸਾਡੀ ਝੋਨੇ ਦੀ ਪਰਾਲੀ ਆ, ਜੇ ਤੁਸੀਂ ਉਹ ਸਾਂਭ ਕੇ ਰੱਖੀ ਹੋਈ ਆ ਤਾਂ ਉਹਨੂੰ ਤੁਸੀਂ ਇਹਦੇ ਉੱਪਰ ਵਿਛਾ ਦਿਓ ਤਾਂ ਕਿ ਇਹਦੀ ਨਮੀ ਵੀ ਜਿਹੜੀ ਖੇਤ ਦੇ ਵਿੱਚ ਆਪਣੀ ਬਰਕਰਾਰ ਰਹੇ ਅਤੇ ਨਾਲ ਦੀ ਨਾਲ ਹੀ ਨਦੀਨਾਂ ਦਾ ਵੀ ਉਹ ਰੋਕਥਾਮ ਹੁੰਦੀ ਰਹੇ। ਉਸ ਤੋਂ ਬਾਅਦ ਫਿਰ ਇਹ ਅੱਧ ਦਸੰਬਰ ਤੋਂ ਬਾਅਦ ਦਸੰਬਰ ਦੇ ਆਖਰੀ ਹਫਤੇ ਦੇ ਵਿੱਚ ਤੁਸੀਂ ਇਸ ਨੂੰ ਪੱਟ ਲਓ।
ਇਹਨੂੰ ਪੱਟਣ ਤੋਂ ਬਾਅਦ ਦੁਬਾਰਾ ਫਿਰ ਅਸੀਂ ਇਹਦੇ ਵਿੱਚ ਹੀ ਪਿਆਜ਼ਾਂ ਦੀ ਪਨੀਰੀ ਫਿਰ ਲਾ ਸਕਦੇ ਹਾਂ। ਤੋ ਇਸ ਤਰ੍ਹਾਂ ਕਿ ਜਿਹੜੇ ਸਾਡੇ ਬਦਲਵੇਂ ਫਸਲੀ ਚੱਕਰ ਨੇ, ਆਪਣੀ ਤੁਸੀਂ ਲੋੜ ਅਨੁਸਾਰ, ਆਪਣੇ ਤੁਸੀਂ ਏਰੀਏ ਅਨੁਸਾਰ, ਆਪਣੀ ਤੁਸੀਂ ਜੋ ਤੁਹਾਡੇ ਕੋਲ ਰਿਸੋਰਸਿਸ ਨੇ, ਜੋ ਤੁਹਾਡੇ ਕੋਲ ਲੇਬਰ ਆ, ਉਹਦੇ ਅਨੁਸਾਰ ਤੁਸੀਂ ਇਹ ਜ਼ਰੂਰ ਅਪਣਾਓ।
ਬਾਕੀ ਮੇਰੀ ਇਹੀ ਅਪੀਲ ਆ ਕਿਸਾਨ ਭਰਾਵਾਂ ਨੂੰ ਕਿ ਸਾਨੂੰ ਜੈਵਿਕ ਖੇਤੀ ਦੇ ਨਾਲ ਜ਼ਿਆਦਾ ਜੁੜਨਾ ਚਾਹੀਦਾ ਆ। ਅਸੀਂ ਜਿੱਦਾਂ ਆਪਣੇ ਜ਼ਿਆਦਾ ਨਹੀਂ ਕਰ ਸਕਦੇ ਤਾਂ ਅਸੀਂ ਆਪਣੇ ਜਿਹੜੀ ਖਾਣ ਵਾਸਤੇ ਆ ਘਰ ਲਈ, ਅਸੀਂ ਉਹੀ ਤਾਂ ਜੈਵਿਕ ਬਣਾ ਸਕੀਏ, ਉਹਨੂੰ ਕਰ ਸਕੀਏ। ਜਿੱਦਾਂ ਮੰਨ ਲਓ ਸਾਡੇ ਕੋਲ ਪਸ਼ੂ ਹੈਗੇ ਆ ਜੀ, ਅਸੀਂ ਡੰਗਰ ਰੱਖੇ ਹੈਗੇ ਆ, ਉਹਨਾਂ ਦਾ ਜਿਹੜਾ ਗੋਬਰ ਆ, ਅਸੀਂ ਜਿਹੜੀ ਖਾਣ ਲਈ ਆਪਣੀ ਕਣਕ ਘਰ ਵਾਸਤੇ ਆ, ਉਹ ਅਸੀਂ ਗੋਬਰ ਪਾ ਕੇ ਬੀਜਦੇ ਹਾਂ। ਬਹੁਤ ਘੱਟ ਅਸੀਂ ਉਹਨੂੰ ਸਪਰੇਅ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਕਰਨੀ ਵੀ ਚਾਹੀਦੀ ਆ ਜੀ, ਬਹੁਤ ਘੱਟ। ਅਸੀਂ ਜਿਹੜੀ ਆਪਣੇ ਖਾਣ ਲਈ ਆ, ਜਿੱਦਾਂ ਮੰਨ ਲਓ ਆਲੂ ਹੋ ਗਏ ਥੋੜ੍ਹੇ, ਕਣਕ ਹੋ ਗਈ, ਇਹ ਚੀਜ਼ਾਂ ਜਿਹੜੀਆਂ ਮੰਨ ਲਓ ਕਣਕ ਖਾਸ ਕਰ ਅਸੀਂ ਜਾਂ ਸਬਜ਼ੀ ਵਗੈਰਾ ਆ, ਉਹ ਅਸੀਂ ਦੇਸੀ ਢੇਰ ਪਾ ਕੇ ਹੀ ਪਸ਼ੂਆਂ ਦਾ ਜਿਹੜਾ ਉਹੀ ਅਸੀਂ ਬੀਜਦੇ ਹਾਂ ਖਾਣ ਲਈ। ਘਰ ਖਾਣ ਵਾਸਤੇ ਅਸੀਂ ਜਿਹੜੀ ਉਹਨੂੰ ਸਪਰੇਅ ਨਹੀਂ ਕੋਈ ਵੀ ਯੂਜ਼ ਕਰਦੇ ਜੀ। ਬਾਕੀ ਅਸੀਂ ਤੇਲ ਬੀਜ ਫਸਲਾਂ ਬੀਜਦੇ ਹਾਂ ਜੀ, ਸਰ੍ਹੋਂ ਅਸੀਂ ਬੀਜਦੇ ਹਾਂ ਘਰ ਖਾਣ ਵਾਸਤੇ ਜ਼ਿਆਦਾ। ਅਸੀਂ ਜਿਹੜਾ ਕੋਈ ਵੀ ਆ ਇਹਨੂੰ ਕੋਈ ਸਪਰੇਅ ਨਹੀਂ ਕਰਦੇ, ਜਿਹੜੀ ਅਸੀਂ ਘਰ ਖਾਣੀ ਹੁੰਦੀ ਚੀਜ਼, ਮੰਨ ਲਓ ਜਿੱਦਾਂ ਕਣਕ ਹੋ ਗਈ ਜਾਂ ਤੇਲ ਬੀਜ ਹੋ ਗਏ ਆ, ਇਹਨਾਂ ਨੂੰ ਤੇਲ ਬੀਜ ਅਸੀਂ ਗੋਭੀ ਸਰ੍ਹੋਂ ਦੀ ਵੈਰਾਈਟੀ ਲਗਾਈ ਹੈਗੀ ਆ ਜੀ, ਬਹੁਤ ਵਧੀਆ ਇਸ ਟਾਈਮ ਉਹ ਵੀ ਹੈਗੀ ਆ। ਅਸੀਂ ਜਿੰਨਾ ਵੀ ਸਾਡੀ ਸਾਲ ਦੀ ਪੈਦਾਵਾਰ ਜਿਹੜੀ ਆ ਉਹ ਅਸੀਂ ਤੇਲ ਬੀਜ ਘਰ ਦਾ ਯੂਜ਼ ਕਰਦੇ ਹਾਂ ਜੀ। ਅਸੀਂ ਬਾਹਰਲਾ ਮੰਨ ਲਓ ਦੁਕਾਨ ਦਾ ਕੋਈ ਰਿਫਾਇੰਡ ਜਾਂ ਇੱਦਾਂ ਦਾ ਹੋਰ ਕੋਈ ਵੀ ਇਹ ਚੀਜ਼ਾਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਜੀ। ਸਾਨੂੰ ਤੇਲ ਬੀਜ ਜਿਹੜੇ ਘਰ ਦੇ ਤਿਆਰ ਕਰਕੇ ਉਹੀ ਖਾਣੇ ਚਾਹੀਦੇ। ਸਾਨੂੰ ਵਾਤਾਵਰਨ ਦਾ ਖਾਸ ਖਿਆਲ ਰੱਖਣਾ ਚਾਹੀਦਾ, ਜਿਵੇਂ ਕਿ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਪਰਾਲੀ ਸਾੜਨ ਜਾਂ ਹੋਰ ਵੀ ਇੱਦਾਂ ਦੀ ਅੱਗ, ਕੋਈ ਵੀ ਅੱਗ ਤੋਂ ਰਹਿਤ ਹੋਣਾ ਚਾਹੀਦਾ ਜੀ। ਸਾਨੂੰ ਇਹ ਚੀਜ਼ਾਂ ਨਹੀਂ ਅਪਣਾਉਣੀਆਂ ਚਾਹੀਦੀਆਂ ਕਿ ਅਸੀਂ ਹਾਂ ਇੱਕ ਮੇਰਾ ਵੀਰ ਕੋਈ ਅੱਗ ਲਾਉਂਦਾ ਅਤੇ ਦੂਸਰੇ ਨੇ ਵੀ ਅੱਗ ਹੀ ਲਗਾਉਣੀ ਆ। ਸਾਨੂੰ ਜਿਹੜਾ ਹੈਗਾ ਆ ਵਾਤਾਵਰਨ ਔਰ ਸਾਫ਼ ਸੁਥਰਾ ਰੱਖਣਾ ਚਾਹੀਦਾ ਜੀ। ਅਤੇ ਪਾਣੀ ਦੀ ਸਮੱਸਿਆ ਮੇਰੇ ਵੀਰਾਂ ਨੂੰ ਆ ਕਿ ਪਾਣੀ ਜਿਹੜਾ ਅਸੀਂ ਜ਼ਿਆਦਾ ਯੂਜ਼ ਕਰਦੇ ਹਾਂ, ਸਾਨੂੰ ਉਹ ਜ਼ਿਆਦਾ ਯੂਜ਼ ਨਹੀਂ ਕਰਨਾ ਚਾਹੀਦਾ। ਜਿਵੇਂ ਕਿ ਹੈਗਾ ਫਸਲੀ ਚੱਕਰ ਹੈਗਾ, ਝੋਨੇ ਤੋਂ ਉੱਪਰ ਉੱਠ ਕੇ ਮੰਨ ਲਓ ਹੋਰ ਚੀਜ਼ਾਂ ਸਾਨੂੰ ਲਾਉਣੀਆਂ ਚਾਹੀਦੀਆਂ ਜਿਨ੍ਹਾਂ 'ਤੇ ਪਾਣੀ ਦੀ ਸਮੱਸਿਆ ਘੱਟ ਹੋਵੇ। ਪਾਣੀ ਜਿੱਦਾਂ ਮੰਨ ਲਓ ਗੰਨਾ ਹੈਗਾ, ਇਹਨੂੰ ਪਾਣੀ ਦੀ ਥੋੜ੍ਹੀ ਘੱਟ ਲੋੜ ਆ ਜੀ। ਇੱਦਾਂ ਸਾਨੂੰ ਜਿਹਨਾਂ ਕੋਲ ਸਬਜ਼ੀਆਂ ਜਿੱਥੇ ਸਾਨੂੰ ਪਾਣੀ ਦੀ ਘੱਟ ਵਰਤੋਂ ਹੁੰਦੀ ਹੈ, ਸਾਨੂੰ ਉਹ ਚੀਜ਼ ਲਾਉਣੀਆਂ ਚਾਹੀਦੀਆਂ ਫਸਲਾਂ 'ਚ। ਬਾਕੀ ਮੇਰਾ ਕਿਸਾਨ ਭਰਾਵਾਂ ਨੂੰ ਅਪੀਲ ਆ ਜਾਂ ਬੇਨਤੀ ਆ ਕਿ ਸਾਨੂੰ ਕੋਈ ਵੀ ਫਸਲ ਆ ਜਿਹੜੀ ਉਹ ਹਰ ਵਾਰ ਬਦਲ ਕੇ ਬੀਜਣੀ ਚਾਹੀਦੀ ਆ। ਜ਼ਿਆਦਾ ਅਸੀਂ ਫਸਲੀ ਚੱਕਰ ਤੋਂ ਬਾਹਰ ਨਿਕਲੀਏ ਤਾਂ ਹੀ ਵਧੀਆ ਆ, ਤਾਂ ਹੀ ਅਸੀਂ ਵਧੀਆ ਪੈਦਾਵਾਰ ਲੈ ਸਕਦੇ ਹਾਂ ਜੇ ਫਸਲ ਬਦਲ ਬਦਲ ਕੇ ਅਸੀਂ ਬੀਜਾਂਗੇ ਤਾਂ। ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਆ ਕਿ ਅਸੀਂ ਕਣਕ ਝੋਨੇ ਫਸਲੀ ਚੱਕਰ ਤੋਂ ਬਾਹਰ ਨਿਕਲ ਕੇ ਆਪਣੀਆਂ ਹੋਰ ਵੀ ਫਸਲਾਂ ਮੰਨ ਲਓ ਜਿੱਦਾਂ ਨਾਲ ਆਲੂ ਹੋ ਗਿਆ, ਗੰਨਾ ਹੋ ਗਿਆ ਜਾਂ ਹੋਰ ਕੋਈ ਸਬਜ਼ੀਆਂ ਵੀ ਮੇਰਾ ਵੀਰ ਜਿਹੜਾ ਕੋਈ ਕਰਨਾ ਚਾਹੁੰਦਾ, ਉਹਨਾਂ ਨੂੰ ਇੱਦਾਂ ਵੀ ਹੋਰ ਫਸਲੀ ਚੱਕਰ ਤੋਂ ਬਾਹਰ ਨਿਕਲ ਕੇ ਹੋਰ ਫਸਲਾਂ ਦਾ ਸਾਥ ਲੈਣਾ ਚਾਹੀਦਾ, ਅਪਣਾਉਣਾ ਚਾਹੀਦਾ, ਹੋਰ ਫਸਲਾਂ ਦੀ ਬਿਜਾਈ ਵੀ ਕਰਨੀ ਚਾਹੀਦੀ ਆ।
ਮੇਰਾ ਨਾਮ ਲਵਪ੍ਰੀਤ ਸਿੰਘ, ਤਹਿਸੀਲ ਮੇਰੀ ਸੁਨਾਮ ਅਤੇ ਜ਼ਿਲ੍ਹਾ ਮੇਰਾ ਸੰਗਰੂਰ।
ਅਸੀਂ 20 ਕੁ ਕਿੱਲਿਆਂ ਦੀ ਖੇਤੀ ਕਰਦੇ ਹਾਂ, ਜਿਸ ਦੇ ਵਿੱਚ ਅਸੀਂ ਕਣਕ, ਝੋਨਾ ਅਤੇ ਸਰ੍ਹੋਂ, ਛੋਲੇ ਅਤੇ ਘਰੇਲੂ ਘਰ ਵਾਸਤੇ ਸਬਜ਼ੀਆਂ ਗਰੋ ਕਰਦੇ ਹਾਂ। ਅਤੇ ਅਸੀਂ ਆਪਦੇ ਫਾਰਮ ਦਾ ਕੁਛ ਕੁ ਹਿੱਸਾ ਔਰਗੈਨਿਕ ਦੇ ਥੱਲੇ ਲੈ ਕੇ ਆਏ 3-4 ਸਾਲਾਂ ਤੋਂ, ਸਕੂਲ ਆਫ ਔਰਗੈਨਿਕ ਫਾਰਮਿੰਗ ਦੀ ਮਦਦ ਨਾਲ। ਇਹਨਾਂ ਨੇ ਸਾਨੂੰ ਨਵੀਆਂ ਤਕਨੀਕਾਂ ਦੱਸੀਆਂ ਕਿ ਐਵੇਂ ਐਵੇਂ ਔਰਗੈਨਿਕ ਫਾਰਮਿੰਗ ਕਰੋ ਅਤੇ ਸਾਨੂੰ 3-4 ਸਾਲ ਹੋ ਗਏ ਔਰਗੈਨਿਕ ਫਾਰਮਿੰਗ ਕਰਦੇ ਹੋਏ। ਸਾਉਣੀ ਦੇ ਵਿੱਚ ਹੀ ਅਸੀਂ ਪਹਿਲਾਂ ਮੱਕੀ ਬੀਜੀ ਸੀ। ਇਸ ਤੋਂ ਬਾਅਦ ਫਿਰ ਅਸੀਂ PR 126 variety, ਜਿਹੜੀ ਯੂਨੀਵਰਸਿਟੀ ਦੀ ਆਪਣੀ ਰੈਕਮੈਂਡਡ ਹੈ, ਉਹ ਲਾਈ ਅਤੇ ਉਹਦਾ ਝਾੜ ਐਤਕੀ ਬਹੁਤ ਚੰਗਾ ਰਿਹਾ, 95 ਮਣ ਇੱਕ ਏਕੜ ਦਾ ਨਿਕਲਿਆ। ਅਤੇ ਇਸ ਤੋਂ ਬਾਅਦ ਫਿਰ ਅਸੀਂ ਜਿਹੜੀ ਉਹਦੀ ਪਰਾਲੀ ਬਚ ਗਈ ਸੀ, ਉਹਦੀਆਂ ਅਸੀਂ ਕੁਛ ਕੁ ਏਰੀਏ ਦੀਆਂ ਗੱਠਾਂ ਬਣਾ ਤੀਆਂ ਅਤੇ ਬਾਕੀ ਨੂੰ ਅਸੀਂ ਚੌਪਰ ਨਾਲ ਕੁਤਰ ਕੇ ਅਤੇ ਹੈਪੀ ਸੀਡਰ ਨਾਲ ਸੋਇੰਗ ਕਰਤੀ ਕਣਕ ਦੀ। ਕਣਕ ਦੇ ਵਿੱਚ ਅਸੀਂ 1.5 ਕੁ ਏਕੜ ਦੇ ਵਿੱਚ PBW 826 variety ਬੀਜੀ, ਬਾਕੀ HD 3086, 2967 ਇਹ ਬੀਜੀਆਂ। ਅਤੇ ਮਲਚਿੰਗ ਜਦੋਂ ਪਰਾਲੀ ਵਿੱਚ ਕੁਤਰ ਕੇ ਉਹ ਹੋਈ ਤਾਂ ਉਹਦੇ ਨਾਲ ਵੀਡ ਦੀ ਪ੍ਰੋਬਲਮ ਬਹੁਤ ਘੱਟ ਆਈ। ਸਾਡੇ ਗੁੱਲੀ ਡੰਡਾ ਹੁੰਦਾ ਨਹੀਂ ਜੀ, ਕਈ ਸਾਲ ਹੋ ਗਏ। ਅਤੇ ਅਸੀਂ ਔਰਗੈਨਿਕ ਦੇ ਵਿੱਚ ਹੋਰ ਕੀ ਕਰਦੇ ਹਾਂ, ਅਸੀਂ ਨਾ ਕਰੋਪ ਰੋਟੇਸ਼ਨ ਅਪਣਾਈ ਹੋਈ ਹੈ। ਗੁੱਲੀ ਡੰਡੇ ਦੀ ਮੇਨ ਪ੍ਰੋਬਲਮ ਹੈ ਵੀਟ ਦੇ ਵਿੱਚ ਅਤੇ ਉਹਨੂੰ ਕੰਟਰੋਲ ਕਰਨ ਵਾਸਤੇ ਅਸੀਂ ਕਰੋਪ ਰੋਟੇਸ਼ਨ ਵਰਤਦੇ ਹਾਂ। ਅਸੀਂ 2-3 ਸਾਲ ਪਹਿਲਾਂ ਬਰਸੀਨ ਬੀਜਦੇ ਹਾਂ ਉਹ 'ਚ, ਔਰਗੈਨਿਕ ਵਾਲੀ 'ਚ, ਜਾਂ ਆਲੂ ਜਾਂ ਸਰ੍ਹੋਂ। 3 ਕੁ ਸਾਲਾਂ ਬਾਅਦ ਉਹਦਾ ਬੀਜ ਦੀ ਜਰਮੀਨੇਸ਼ਨ ਖਤਮ ਹੋ ਜਾਂਦੀ ਹੈ ਅਤੇ ਫਿਰ ਗੁੱਲੀ ਡੰਡਾ ਹੁੰਦਾ ਹੀ ਨਹੀਂ ਹੈਗਾ। ਅਤੇ ਅਸੀਂ ਸਰ੍ਹੋਂ ਵੀ ਬੀਜੀ ਹੋਈ ਹੈ GSC 7 variety ਅਤੇ ਛੋਲੇ ਵੀ ਬੀਜੇ ਹੋਏ ਨੇ। ਹੁਣ ਛੋਲਿਆਂ ਦੇ ਵਿੱਚ ਜ਼ਿਆਦਾ ਵਿਲਟ ਦੀ ਪ੍ਰੋਬਲਮ ਹੈ। ਅਸੀਂ ਕੁਛ ਨਹੀਂ ਕਰਦੇ, ਅਸੀਂ ਛੋਲੇ ਡੂੰਘੇ ਬੀਜਦੇ ਹਾਂ ਪੂਰੇ, ਜਿੰਨੇ ਡੂੰਘੇ ਬੀਜੇ ਜਾ ਸਕਦੇ ਨੇ। ਉਹਦੇ ਨਾਲ ਵਿਲਟ ਦੀ ਪ੍ਰੋਬਲਮ ਜਮਾਂ ਨਹੀਂ ਆਉਂਦੀ ਛੋਲਿਆਂ ਦੇ ਵਿੱਚ। ਅਤੇ ਅਸੀਂ ਸਬਜ਼ੀਆਂ ਵਾਸਤੇ ਘਰੇ ਅੱਡ ਏਰੀਆ ਘਰ ਦੇ ਪਿੱਛੇ ਰੱਖਿਆ ਹੋਇਆ, ਉਹਦੇ ਵਿੱਚ ਅਸੀਂ ਘਰ ਜੋਗੀਆਂ ਸਬਜ਼ੀਆਂ ਲਾਉਂਦੇ ਹਾਂ। ਅਤੇ ਯੂਨੀਵਰਸਿਟੀ 'ਚ ਅਸੀਂ ਕਿੱਟ ਲੈ ਕੇ ਗਏ ਸੀ ਜੀ, ਉਹ 2 ਕਿੱਟਾਂ ਸਾਡੇ ਪਰਿਵਾਰ ਲਈ ਬਹੁਤ ਸਫੀਸ਼ੀਐਂਟ ਨੇ ਜੀ। ਉਹਦੇ ਵਿੱਚ ਜਿਵੇਂ ਹੁਣ ਅਸੀਂ ਲਸਣ ਬੀਜਿਆ, ਉਹਦੇ ਵਿੱਚ ਵੀ ਵੀਡ ਦੀ ਬਹੁਤ ਪ੍ਰੋਬਲਮ ਹੈ। ਉਹਦੇ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਪਰਾਲੀ ਪਾ ਦਿੰਦੇ ਹਾਂ। ਉਹ ਪਰਾਲੀ ਨਾਲ ਨਾ ਤਾਂ ਗੁੱਡਣ ਦੀ ਲੋੜ ਹੈ ਅਤੇ ਨਾ ਕੋਈ ਕੱਖ ਹੁੰਦੇ ਨੇ ਅਤੇ ਝਾੜ ਬਹੁਤ ਚੰਗਾ ਆਉਂਦਾ। ਅਤੇ ਮਟਰ ਲਾਏ ਹੋਏ ਨੇ ਜੀ, ਅਤੇ ਮੂਲੀਆਂ, ਸ਼ਲਗਮ ਅਤੇ ਗਾਜਰਾਂ ਜੀ, ਪਾਲਕ, ਮਟਰ, ਸਾਰੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ। ਅਤੇ ਬਸ ਹੁਣ ਅਸੀਂ ਦਸੰਬਰ ਜੇ ਜੀ ਹਲਦੀ ਲਾਈ ਹੋਈ ਹੈ ਜੀ 2 ਕੁ ਕਨਾਲਾਂ 'ਚ, ਉਹਦੀ ਹਾਰਵੈਸਟਿੰਗ ਕਰ ਲਾਂਗੇ ਜੀ ਅਤੇ ਪ੍ਰੋਸੈਸਿੰਗ ਕਰਕੇ ਆਪ ਹੀ ਵੇਚਾਂਗੇ। ਅਤੇ ਹਲਦੀ ਦਾ ਲੱਗਦਾ ਜੀ ਬਹੁਤ ਚੰਗਾ ਰਿਜ਼ਲਟ ਹੈ ਜੀ, ਬਹੁਤ ਬਹੁਤ ਚੰਗਾ ਝਾੜ ਆ ਜੀ ਸਾਡੇ, ਮੈਂ ਪੱਟ ਕੇ ਦੇਖੀ ਸੀ ਜੀ। ਹਲਦੀ ਦੇ ਵਿੱਚ ਨਾ ਜੀ ਅਸੀਂ ਇੱਕ ਤਰੀਕਾ, ਕਿਉਂਕਿ ਜਿਹੜੀ ਹਲਦੀ ਹੈ ਇਹ ਅਕਤੂਬਰ 'ਚ ਪੱਤੇ ਸੱਟ ਜਾਂਦੀ ਹੈ, ਮਤਲਬ ਸੁੱਕ ਜਾਂਦੀ ਹੈ, ਅਤੇ ਅਸੀਂ ਅਕਤੂਬਰ ਦੇ ਵਿੱਚ ਉਹ 'ਚ ਸਰ੍ਹੋਂ ਦੀ ਸੋਇੰਗ ਕਰਤੀ।
ਜਦੋਂ ਨੂੰ ਹਲਦੀ ਨੇ ਪੱਤੇ ਡੇਗੇ, ਉਦੋਂ ਨੂੰ ਸਰ੍ਹੋਂ ਵਿੱਚ ਹੋ ਗਈ, ਤਾਂ ਉਹਦੇ ਨਾਲ ਸਾਨੂੰ ਡਬਲ ਇਨਕਮ ਹੋਈ। ਨਾਲ ਤਾਂ ਸਰ੍ਹੋਂ ਹੋ ਗਈ, ਨਾਲੇ ਫਿਰ ਅਸੀਂ ਹਲਦੀ ਪੱਟ ਲਈ ਇਹ ਤੋਂ ਬਾਅਦ। ਅਤੇ ਅਸੀਂ ਥੋੜ੍ਹਾ ਜਿਹਾ ਗੰਨਾ ਲਾਇਆ ਸੀ, ਉਹਦੇ ਵਿੱਚ ਵੀ ਅਸੀਂ ਲਸਣ ਬੀਜਿਆ ਸੀ ਜੀ, ਅਤੇ ਵਿੱਚ ਕਣਕ ਵੀ ਬੀਜ ਦਿੰਦੇ ਜੀ ਗੰਨੇ ਦੇ ਵਿੱਚ।
ਖੇਤੀ ਹੁਣ ਬਹੁਤ ਤਕਨੀਕੀ ਹੋ ਚੁੱਕੀ ਏ ਅਤੇ ਇਸ ਵਿੱਚੋਂ ਮੁਨਾਫਾ ਲੈਣਾ ਪੰਜਾਬ ਦੇ ਕਿਸਾਨਾਂ ਲਈ ਇੱਕ ਚੁਣੌਤੀ ਬਣਦੀ ਜਾ ਰਹੀ ਏ। ਇਸ ਲਈ ਸਮੇਂ ਦੇ ਮੁਤਾਬਿਕ ਕਿਸਾਨਾਂ ਨੂੰ ਖੇਤੀ ਵਿੱਚ ਕੁਝ ਨਵੇਂ ਅਤੇ ਆਧੁਨਿਕ ਢੰਗ ਤਰੀਕੇ ਅਪਣਾ ਕੇ ਇਸ ਨੂੰ ਲਾਹੇਵੰਦ ਬਣਾਉਣ ਦੀ ਲੋੜ ਏ। ਖੇਤੀਬਾੜੀ ਵਿੱਚ ਫਸਲ ਵਿਭਿੰਨਤਾ ਕਰਕੇ ਖੇਤੀ ਨੂੰ ਲਾਭਦਾਇਕ ਬਣਾਇਆ ਜਾ ਸਕਦਾ ਏ।